ਪਾਣੀ ਇੱਥੇ ਲਗਭਗ 10, 15, 20 ਫੁੱਟ ਤੇ ਹੀ ਪਾਣੀ ਇੱਥੇ ਮਿਲ ਜਾਂਦਾ। ਮਤਲਬ ਪਾਣੀ ਡੂੰਘੇ ਨਹੀਂ ਹੈਗੇ ਇੱਥੇ, ਪਾਣੀ ਬਿਲਕੁਲ ਉੱਤੇ ਹੀ ਹੈ। ਕਈ ਜਗ੍ਹਾ ਦੇ ਵਿੱਚ ਤਾਂ ਪਾਣੀ ਖੜਾ ਹੀ ਮਿਲ ਜਾਂਦਾ ਆਪਾਂ ਨੂੰ ਕਿ ਪਾਣੀ ਆ ਦੇਖੋ ਉੱਪਰ ਹੀ ਹੈਗਾ। ਪੰਜਾਬੀ ਬੰਦਿਆਂ ਦੀ ਫਾਰਮ ਹਾਊਸ ਹੈ, ਪੰਜਾਬੀ ਬੰਦਿਆਂ ਦੀ ਇਹ ਏਰੀਆ ਹੈ। ਤਿੰਨ ਜ਼ਿਲ੍ਹੇ ਆਪਣੇ ਇੱਥੇ, ਪੀਲੀਭੀਤ, ਲਖੀਮਪੁਰ ਖੀਰੀ ਤੇ ਸ਼ਾਹਜਹਾਂਪੁਰ। ਪੰਜਾਬੀਆਂ ਦਾ ਪੂਰਾ ਦਬਦਬਾ, ਪੰਜਾਬੀ ਇੱਥੇ ਰਹਿੰਦੇ ਹਨ ਤੇ 5 ਲੱਖ ਦੇ ਆਸ-ਪਾਸ ਪੰਜਾਬੀਆਂ ਦੀ ਆਬਾਦੀ ਹੈ। ਬਹੁਤ ਸੋਹਣੇ ਫਾਰਮ ਹਾਊਸ ਹੈ, ਕਿਆ ਬਾਤ, ਮਤਲਬ ਜਗ੍ਹਾ। ਤੁਸੀਂ ਦੇਖ ਰਹੇ ਹੋ ਇਹ ਲੀਚੀ ਦਾ ਬਾਗ ਹੈਗਾ, ਇਹਦੇ ਵਿੱਚ ਵਿੱਚੇ ਲਸਣ ਵੀ ਬੀਜੀ ਹੋਈ ਆ, ਮੂਲੀਆਂ ਵੀ ਖੜਾ। ਨਲਕਾ ਹੈਗਾ ਤੇ ਨਲਕਾ ਅੱਜ ਵੀ ਚੱਲਦਾ ਹਨਾ, ਪਾਣੀ ਡੁੱਲਿਆ ਹੋਇਆ ਤੁਸੀਂ ਦੇਖ ਵੀ ਸਕਦੇ ਆ ਇੱਥੇ। ਇਹ ਨਲਕਾ ਅੱਜ ਵੀ ਚੱਲਦਾ ਹੈ, ਲੋਕ ਗੇੜਦੇ ਆ ਤਾਂ ਪਾਣੀ ਪੀਂਦੇ ਆ, ਕੋਈ ਇੱਥੇ ਫਿਲਟਰ ਲਾਉਣ ਦੀ ਲੋੜ ਨਹੀਂ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Lakhwinder Sra ਤੇ ਅੱਜ ਆਪਾਂ ਆਏ ਹੋਏ ਸੀ ਯੂਪੀ ਦੇ ਵਿੱਚ। ਇਸ ਵਕਤ ਆਪਾਂ ਜ਼ਿਲ੍ਹਾ ਲਖੀਮਪੁਰ ਖੀਰੀ ਦੇ ਵਿੱਚ ਹੈ ਤੇ ਇਸ ਤੋਂ ਪਹਿਲਾਂ ਆਪਾਂ ਸ਼ਾਹਜਹਾਂਪੁਰ ਜ਼ਿਲ੍ਹੇ ਦੇ ਵਿੱਚ ਰੁਕੇ ਹੋਏ ਸੀਗੇ ਤੇ ਬਹੁਤ ਵਧੀਆ ਇਲਾਕਾ। ਨਾਰਮਲੀ ਆਪਾਂ ਸੁਣਦੇ ਹਾਂ UP, UP is equal to ਗੁੰਡਾ ਰਾਜ, ਲੁੱਟ ਖੋਹ, ਵਾਰਦਾਤ, ਉੱਥੇ ਬੰਦੇ ਨੂੰ ਐਂ ਕਰ ਦਿੰਦੇ ਜਾਂ ਉਹ ਕਰ ਦਿੰਦੇ ਆ, ਉਹ ਸੁਣਦੇ ਆ। ਪਰ ਅਸਲ ਦੇ ਵਿੱਚ ਤਸਵੀਰ ਕੁਛ ਹੋਰ ਹੈ। ਬਾਈ ਜੀ ਜਿਹੜੇ ਹਨਾ, ਜਿਨ੍ਹਾਂ ਦੇ ਕੋਲੇ ਆਪਾਂ ਰਹਿ ਰਹੇ ਆ, ਉਹਨਾਂ ਨੇ ਜੋ ਦੱਸਿਆ, ਉਹਨਾਂ ਦੇ ਦੱਸਣ ਮੁਤਾਬਕ ਯੂਪੀ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਇੱਥੇ ਸੇਫ ਹੈ ਬਿਲਕੁਲ, ਕੋਈ ਚੱਕਰ ਵਾਲੀ ਗੱਲ ਨਹੀਂ ਗੀ ਤੇ ਮਾਹੌਲ ਬਹੁਤ ਵਧੀਆ। ਇੱਥੇ ਤੁਹਾਨੂੰ ਮੈਂ ਦਿਖਾਉਣਾ ਪਹਿਲਾਂ, ਆਹ ਸਰੋਂ ਆ ਬਾਈ ਜੀ, ਆਹ ਲਸਣ ਹੈ, ਆਹ ਗੰਨੇ ਦੀ ਪਨੀਰੀ ਆ, ਉਹ ਪਰਾਂ ਆਹ ਸਾਹਮਣੇ ਅਮਰੂਦਾਂ ਦਾ ਬਾਗ ਹੈ, ਇੱਧਰ ਲੀਚੀਆਂ ਦਾ ਬਾਗ ਹੈ ਤੇ ਆਹ ਇੱਧਰ ਸਾਰੀਆਂ ਫਸਲਾਂ ਨਾ, ਜਿਵੇਂ ਕੋਈ ਮੂਲੀਆਂ, ਸ਼ਲਗਮਾਂ ਲੱਗੀਆਂ ਹੋਈਆਂ, ਇੱਧਰ ਮੇਥੇ, ਮੇਥੀ, ਪਾਲਕ, ਸਾਰਾ ਕੁਝ ਹੈ ਇੱਥੇ। ਤੇ ਮਤਲਬ ਬਹੁਤ ਵਧੀਆ ਮਾਹੌਲ ਹੈ, ਕੁਦਰਤੀ ਮਾਹੌਲ ਹੈਗਾ ਇੱਥੇ ਕਿਹਾ ਜਾਵੇ ਤਾਂ। ਤੇ ਆ ਇੱਥੇ ਫਾਰਮ ਹਾਊਸ ਵੀ ਹੈ ਨਾ, ਤੁਹਾਨੂੰ ਦਿਖਾਉਣੇ ਆਪਣੇ ਹੀ ਬੰਦਿਆਂ ਦਾ, ਪੰਜਾਬੀ ਬੰਦਿਆਂ ਦੀ ਫਾਰਮ ਹਾਊਸ ਹੈ, ਪੰਜਾਬੀ ਬੰਦਿਆਂ ਦੀ ਇਹ ਏਰੀਆ ਹੈ। ਤਿੰਨ ਜ਼ਿਲ੍ਹੇ ਆਪਣੇ ਇੱਥੇ, ਪੀਲੀਭੀਤ, ਲਖੀਮਪੁਰ ਖੀਰੀ ਤੇ ਸ਼ਾਹਜਹਾਂਪੁਰ। ਪੰਜਾਬੀਆਂ ਦਾ ਪੂਰਾ ਦਬਦਬਾ, ਪੰਜਾਬੀ ਇੱਥੇ ਰਹਿੰਦੇ ਹਨ ਤੇ 5 ਲੱਖ ਦੇ ਆਸ-ਪਾਸ ਪੰਜਾਬੀਆਂ ਦੀ ਆਬਾਦੀ ਹੈ। ਬਹੁਤ ਸੋਹਣੇ ਫਾਰਮ ਹਾਊਸ ਹੈ, ਕਿਆ ਬਾਤ, ਮਤਲਬ ਜਗ੍ਹਾ ਹੈਗੀ। ਤੇ ਅਦੋਂ ਤੁਹਾਨੂੰ ਮੈਂ ਫਾਰਮ ਹਾਊਸ ਵੀ ਦਿਖਾਣਾ, ਤੁਹਾਨੂੰ ਝਾਤ ਮਰਾ ਲਿਆਉਣਾ ਵੀ ਪੰਜਾਬ ਵਾਲਿਆਂ ਨੇ ਇੱਥੇ ਫੁੱਲ ਤਰੱਕੀ ਕੀਤੀ ਹੈ। ਤੇ ਇਹ ਕਹਿੰਦੇ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਫਿਰ ਪੈਲੀਆਂ ਦੀ ਗੱਲ ਆਪਾਂ ਕਰ ਲਈਏ, ਆਪਣੇ ਰੇਟ ਜਿਹੜਾ ਹੈਗਾ ਅੱਜ ਕੱਲ੍ਹ 30, 35 ਲੱਖ, 40 ਲੱਖ ਦਾ ਭਾਅ ਕਿੱਲੇ ਦਾ ਆਮ ਹੀ ਚੱਲੀ ਜਾਂਦਾ ਤੇ ਇੱਥੇ ਵੀ ਸੇਮ ਹੀ ਹੈ ਬਈ, ਇੱਥੇ ਵੀ ਮਤਲਬ ਉਹੀ ਰੇਟ ਹੈਗਾ। ਅੱਜ ਮੈਂ ਫਾਰਮ ਹਾਊਸ ਹੈ ਨਾ ਅੰਦਰ ਵਧੀਆ ਬਣਾਏ ਹੋਏ ਆ ਪੰਜਾਬੀਆਂ ਨੇ, ਮਤਲਬ ਪੂਰੀਆਂ ਲਹਿਰਾਂ ਬਹਿਰਾਂ ਲਾ ਰੱਖੀਆਂ ਇੱਥੇ। ਤੇ ਮਤਲਬ ਰੇਟ ਆ ਜਿਹੜਾ 30, 35, 40 ਲੱਖ ਦਾ ਹੀ ਇੱਥੇ ਵੀ ਰੇਟ ਹੈ, ਉਹੀ 60, 70 ਹਜ਼ਾਰ ਠੇਕੇ ਦਾ ਇੱਥੇ ਰੇਟ ਹੋਇਆ ਪਿਆ ਹੈਗਾ, ਮਤਲਬ ਬਰਾਬਰ ਜਿਹਾ ਹੀ ਕੰਮ ਹੈਗਾ। ਤੇ ਜਿਹੜੀ ਫਸਲ ਦੀ ਗੱਲ ਹੈ ਤੇ ਕਣਕ, ਝੋਨਾ ਬਹੁਤ ਵਧੀਆ ਹੁੰਦਾ ਇੱਥੇ, ਪਰ ਇਹ ਲੋਕ ਹੋਰ ਤਰੀਕੇ ਨਾਲ ਸੋਚਦੇ, ਝੋਨਾ ਇੱਥੇ ਲਾਉਂਦੇ ਹੀ ਨਹੀਂ ਹੈਗੇ। ਮਤਲਬ ਜੇ ਦੇਖਿਆ ਜਾਵੇ ਤਾਂ ਝੋਨਾ ਇੱਥੇ ਚੰਗਾ ਹੁੰਦਾ ਹੈਗਾ, ਇਹ ਕਹਿੰਦੇ ਵੀ 30 ਤੋਂ 35 ਕੁਇੰਟਲ ਦੇ ਆਸ-ਪਾਸ ਝੋਨਾ ਇੱਥੇ ਹੋ ਜਾਂਦਾ, ਪਰ ਝੋਨਾ ਇੱਥੇ ਬੀਜਦੇ ਨਹੀਂਗੇ ਪਾਣੀ ਨੂੰ ਲੈ ਕੇ, ਕਿਉਂਕਿ ਝੋਨੇ ਨੇ ਆਪਣੇ ਪਾਣੀ ਦਾ, ਆਪਣੀ ਧਰਤੀ ਦਾ ਬਹੁਤ ਵੱਡਾ ਨੁਕਸਾਨ ਕੀਤਾ ਪਿਛਲੇ ਸਮਿਆਂ ਦੇ ਵਿੱਚ, ਆਪਣੇ ਨਰਮੇ ਤੋਂ ਜਦੋਂ ਆਪਾਂ ਹਟੇ ਹਨ। ਤੇ ਇਹ ਲੋਕ ਜਿਹੜੇ ਹੈਗੇ ਆ, ਇਹ ਕਹਿੰਦੇ ਕਿ ਝੋਨਾ ਲਾਉਣਾ ਨਹੀਂਗਾ, ਇਹ ਹੋਰ ਫਸਲਾਂ ਆਪਾਂ ਉਗਾਉਂਦੇ ਹੈਗੇ। ਜਿਵੇਂ ਆਹ ਇਸ ਵਕਤ ਤੁਸੀਂ ਦੇਖ ਰਹੇ ਹੋ, ਇਹ ਲੀਚੀ ਦਾ ਬਾਗ ਹੈਗਾ।
ਇਹਦੇ ਵਿੱਚ ਵਿੱਚੇ ਲਸਣ ਵੀ ਬੀਜੀ ਹੋਈ ਆ, ਮੂਲੀਆਂ ਵੀ ਖੜੀਆਂ, ਤਾਂ ਆਹ ਲੀਚੀ ਦਾ ਬਾਗ ਹੈਗਾ, ਹਨਾ। ਤੇ ਇੱਥੇ ਕਮਾਦ ਬਹੁਤ ਹੈ, ਅਮਰੂਦਾਂ ਦੇ ਬਾਗ ਬਹੁਤ ਹੈਗੇ, ਤੇ ਸਰ੍ਹੋਂ ਬਹੁਤ ਹੈ, ਤੋੜੀਆ ਬਹੁਤ ਹੈ। ਤੇ ਝੋਨਾ ਇਹ ਅਵੋਇਡ ਕਰਦੇ ਆ, ਘੱਟ ਲਾਉਂਦੇ ਆ, ਝੋਨਾ ਲਾਉਂਦੇ ਨਹੀਂ। ਇਹ ਕਹਿੰਦੇ ਵੀ ਕਿਉਂਕਿ ਪਾਣੀ ਦਾ ਨੁਕਸਾਨ ਨਾ ਹੋਵੇ। ਤਾਂ ਇੱਥੇ ਜਿਹੜਾ ਪਾਣੀ ਦਾ ਪੱਧਰ ਹੈ, ਪਾਣੀ ਇੱਥੇ ਲਗਭਗ 10, 15, 20 ਫੁੱਟ ਤੇ ਹੀ ਪਾਣੀ ਇੱਥੇ ਮਿਲ ਜਾਂਦਾ। ਮਤਲਬ ਪਾਣੀ ਡੂੰਘੇ ਨਹੀਂ ਹੈਗੇ ਇੱਥੇ, ਪਾਣੀ ਬਿਲਕੁਲ ਉੱਤੇ ਹੀ ਹੈ। ਕਈ ਜਗ੍ਹਾ ਦੇ ਵਿੱਚ ਤਾਂ ਪਾਣੀ ਖੜਾ ਹੀ ਮਿਲ ਜਾਂਦਾ ਆਪਾਂ ਨੂੰ ਕਿ ਪਾਣੀ ਆ ਦੇਖੋ ਉੱਪਰ ਹੀ ਹੈਗਾ। ਤਾਂ ਓਵਰਆਲ ਯੂਪੀ ਦਾ ਜੋ ਸਿਨਾਰੀਓ ਇਹ ਬਹੁਤ ਵਧੀਆ, ਜੋ ਦੇਖਣ ਨੂੰ ਆਪਾਂ ਨੂੰ ਸੁਣਨ ਨੂੰ ਲੱਗਦਾ ਹਨਾ ਕਿ ਯੂਪੀ ਇਸ ਤਰ੍ਹਾਂ ਦੀ ਉਸ ਤਰ੍ਹਾਂ ਦੀ, ਉਹ ਗੱਲਬਾਤ ਕੁਝ ਹੋਰ ਹੈ, ਪਰ ਅਸਲ ਦੇ ਵਿੱਚ ਇਹ ਗੱਲਬਾਤ ਇੱਥੇ ਦੀ ਤਸਵੀਰ ਹੋਰ ਹੈਗੀ। ਜ਼ਮੀਨਾਂ ਵਧੀਆ ਰੇਟ ਹੈ, ਜ਼ਮੀਨਾਂ ਜੇ ਤੁਸੀਂ ਇੱਥੇ ਖਰੀਦਣੀ ਹੈ ਖਰੀਦ ਵੀ ਸਕਦੇ ਹੋ, ਰਜਿਸਟਰੀ ਵੀ ਕਰਵਾ ਸਕਦੇ ਹੋ। ਇੱਥੇ ਕੀ ਹੈ ਕਿ ਤੁਸੀਂ ਵੱਧ ਤੋਂ ਵੱਧ ਇੱਕ ਪਰਿਵਾਰ 12 ਏਕੜ ਤੱਕ ਜ਼ਮੀਨ ਖਰੀਦ ਸਕਦਾ, 12 ਕਿੱਲੇ ਇੱਕ ਪਰਿਵਾਰ ਲੈ ਸਕਦਾ, ਉਸ ਤੋਂ ਵੱਧ ਨਹੀਂ ਲੈ ਸਕਦੇ। ਉਸ ਤੋਂ ਵੱਧ ਲੈਣਾ ਤਾਂ ਜਿਵੇਂ ਕੋਈ ਪਰਿਵਾਰ ਦੇ ਵਿੱਚ ਬੇਟਾ ਹੈ ਤੁਹਾਡਾ, ਬੇਟੀ ਹੈ 18 ਸਾਲ ਤੋਂ ਉੱਪਰ, ਉਹ ਲੈ ਸਕਦੇ ਹੈਗੇ, ਉਹਨਾਂ ਨੂੰ ਗਿਣਿਆ ਜਾਂਦਾ, ਜਾਂ ਕੋਈ ਤੁਹਾਡਾ ਹੋਰ ਕੋਈ ਭੈਣ ਭਾਈ ਹੈ ਉਹ ਲੈ ਸਕਦਾ। ਤਾਂ ਕਿਸੇ ਵੀ ਕਿਸਾਨ ਨੇ ਹਨਾ ਜ਼ਮੀਨ ਲੈਣੀ ਹੈ ਤਾਂ ਵਧੀਆ ਇੱਥੇ ਸਿਸਟਮ ਹੈਗਾ। ਆ ਦੇਖੋ ਇੱਧਰ ਕਮਾਦ ਕਿੰਨਾ ਹੈਗਾ, ਆ ਬਹੁਤ ਜ਼ਿਆਦਾ ਇੱਥੇ ਕਮਾਦ ਬੀਜਿਆ ਹੋਇਆ। ਅੱਗੇ ਉਹ ਦੂਰ ਤੁਹਾਨੂੰ ਸ਼ਾਇਦ ਦਿਖ ਰਿਹਾ ਹੋਵੇ ਗੁਰਦੁਆਰਾ ਸਾਹਿਬ ਹੈ। ਆ ਟਰਾਲੇ ਖੜੇ ਆ ਗੰਨੇ ਵਾਲੇ, ਆ ਇੱਧਰ ਹਾਂ ਬਾਗ ਆ ਗਿਆ ਹਨਾ ਅਖੀਰ ਤੇ। ਤਾਂ ਇੱਥੇ ਜਿਹਨੇ ਵੀ ਪੈਲੀ ਲੈਣੀ ਹੈ ਤਾਂ ਪੈਲੀ ਲੈਣ ਵਾਲੇ ਬੰਦੇ ਲਈ ਬਿਲਕੁਲ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ, ਬਹੁਤ ਵਧੀਆ ਸਿਸਟਮ ਹੈ ਇੱਥੇ, ਕਿਉਂਕਿ ਮੋਟਰਾਂ ਲੱਗੀਆਂ ਹੋਈਆਂ, ਪਾਣੀ ਉੱਪਰ ਹੈ, ਪਾਣੀ ਇੱਕ ਨੰਬਰ ਹੈ, ਜਮਾਂ ਵਧੀਆ ਪਾਣੀ ਹੈਗਾ। ਤੁਸੀਂ ਕਿਹੜੀ ਫਸਲ ਕਰਨੀ ਕਰ ਸਕਦੇ ਹੋ, ਚੰਗੇ ਵਾਹਣ ਹੈ ਨਾ, ਮਿੱਟੀ ਵੀ ਤੁਸੀਂ ਦੇਖ ਸਕਦੇ ਹੋ ਨਾ, ਵਧੀਆ ਮਿੱਟੀ ਹੈਗੀ। ਮਤਲਬ ਹਰੇਕ ਏਰੀਆ ਦਾ ਅਲੱਗ-ਅਲੱਗ ਹਿਸਾਬ ਹੈਗਾ। ਤਾਂ ਇੱਥੇ ਫੇਰ ਆ ਜਾਂਦੀ ਗੱਲ ਕਿ ਆਬਾਦੀ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਆਓਗੇ ਤਾਂ ਇੱਥੇ ਪੰਜਾਬੀ ਆਬਾਦੀ ਬਹੁਤ ਆ, ਤੁਹਾਨੂੰ ਕੋਈ ਡਰ ਵਾਲੀ ਚੱਕਰ ਵਾਲੀ ਗੱਲ ਨਹੀਂ ਹੈਗੀ। ਬਾਕੀ ਵੀ ਸੇਫ ਹੈ, ਕਹਿੰਦੇ ਦਿਨ ਰਾਤ ਅਸੀਂ ਤੁਰੇ ਫਿਰਦੇ ਹਾਂ, ਕੋਈ ਸਾਨੂੰ ਐਂ ਕਦੇ ਲੱਗਿਆ ਹੀ ਨਹੀਂ ਹੈਗਾ ਵੀ ਇੱਥੇ ਕੋਈ ਅਨਸੇਫ ਵਾਲੀ ਗੱਲਬਾਤ ਹੈ ਜਾਂ ਸਾਨੂੰ ਇਹ ਨਾ ਹੋ ਜੇ ਉਹ ਨਾ ਹੋ ਜੇ। ਬਹੁਤ ਵਧੀਆ ਇਹਨਾਂ ਨੇ ਮਾਹੌਲ ਦੱਸਿਆ ਹੈਗਾ, ਤਾਂ ਇੱਥੇ ਆ ਸਕਦੇ ਆ। ਇੱਥੋਂ ਪੰਜਾਬੀ ਕੁਛ ਬੰਦੇ MLA ਵੀ ਬਣੇ ਹੋਏ ਆ, ਮੰਤਰੀ ਵੀ ਬਣੇ ਹੋਏ ਆ, ਮੇਰੇ ਖਿਆਲ ਸ਼ਾਇਦ MP ਵੀ ਬਣੇ ਹੋਏ ਆ। ਤਾਂ ਇੱਥੇ ਵਧੀਆ ਮਾਹੌਲ ਹੈਗਾ। ਤੇ ਜਿਹੜਾ ਮਤਲਬ ਇਹ ਕਿਹਾ ਜਾਂਦਾ ਹਨਾ ਕਿ ਇਹ ਹੋ ਜੂ ਉਹ ਹੋ ਜੂ, ਉਹੋ ਜਿਹੀ ਕੋਈ ਗੱਲਬਾਤ ਨਹੀਂ। ਬਾਕੀ ਇਹ ਜਿਹੜਾ ਜ਼ਿਲ੍ਹਾ ਇਹ ਲਗਭਗ ਪੰਜਾਬ ਤੋਂ 700 800 ਕਿਲੋਮੀਟਰ ਪੈਂਦਾ ਹੈਗਾ। ਜੇ ਆਪਾਂ ਦੇਖੀ ਜਾਵੇ, ਲਖੀਮਪੁਰ ਖੀਰੀ ਸਰਚ ਕਰੋਗੇ, ਸ਼ਾਹਜਹਾਂਪੁਰ ਸਰਚ ਕਰੋਗੇ ਤਾਂ ਵਧੀਆ ਏਰੀਆ ਹੈਗੇ, ਕੋਈ ਮਾੜਾ ਏਰੀਆ ਨਹੀਂ ਹੈਗਾ। ਤਾਂ ਇੱਥੇ ਫਸਲਾਂ ਵੀ ਚੰਗੀਆਂ ਹੁੰਦੀਆਂ। ਬਾਕੀ ਇੱਥੇ ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਈ ਜਾਂਦੀ ਹੈ। ਮੇਨ ਆਪਾਂ ਨੂੰ ਇਹ ਵੀ ਹੁੰਦਾ ਹੈ ਨਾ ਵੀ ਆਪਣੇ ਬੱਚੇ ਉੱਥੇ ਜਾਣਗੇ ਤਾਂ ਪਤਾ ਨਹੀਂ ਉੱਥੇ ਕੀ ਹੋਊਗਾ ਕੀ ਨਾ ਹੋਊਗਾ। ਤਾਂ ਇੱਥੇ ਸਕੂਲਾਂ ਦੇ ਵਿੱਚ ਪੰਜਾਬੀ ਭਾਸ਼ਾ ਪੜ੍ਹਾਈ ਜਾਂਦੀ ਹੈ। ਤੁਹਾਡੇ ਬੱਚੇ ਜਿੱਥੇ ਆਉਣਗੇ ਤਾਂ ਉਹ ਪੰਜਾਬੀ ਸਿੱਖਣਗੇ, ਪੜ੍ਹਨੀ ਵੀ ਸਿੱਖਣਗੇ, ਬੋਲਣੀ ਵੀ ਸਿੱਖਣਗੇ, ਲਿਖਣੀ ਵੀ ਸਿੱਖਣਗੇ, ਤਾਂ ਉਹ ਵੀ ਕੋਈ ਚੱਕਰ ਨਹੀਂ ਹੈ। ਪੰਜਾਬ ਦੇ ਏਰੀਏ ਦੇ ਇੱਥੇ ਲੋਕ ਰਹਿੰਦੇ ਬਹੁਤ ਹੈ, ਮਤਲਬ ਅੱਗੇ ਦੀ ਅੱਗੇ ਇੱਕ ਦੂਜੇ ਦੇ ਰੈਫਰੈਂਸ ਨਾਲ ਹੀ ਸਾਰੇ ਲੋਕ ਆਏ ਹੋਏ ਆ, ਤਾਂ ਬਹੁਤ ਲੋਕ ਇੱਥੇ ਰਹਿੰਦੇ ਹੈਗੇ। ਤਾਂ ਉਹਨਾਂ ਦੇ ਕਰਕੇ ਕੀ ਹੈ ਕਿ ਇੱਕ ਕਮਿਊਨਿਟੀ ਬਣ ਜਾਂਦੀ ਹੈ। ਕਮਿਊਨਿਟੀ ਜਦੋਂ ਬਣ ਜਾਂਦੀ ਹੈ ਤਾਂ ਕੋਈ ਵੀ ਆਪਾਂ ਨੂੰ ਕੋਈ ਸਮੱਸਿਆ ਆਉਂਦੀ ਕੁਛ ਵੀ, ਤਾਂ ਉਹਦਾ ਹੱਲ ਨਿਕਲ ਆਉਂਦਾ, ਕਿਉਂਕਿ ਲੋਕ ਇਕੱਠੇ ਹੋ ਜਾਂਦੇ ਆ। ਇੱਥੋਂ ਦੇ ਲੋਕਾਂ ਦਾ ਏਕਾ ਬਹੁਤ ਹੈ ਆਪਸ ਦੇ ਵਿੱਚ, ਜਿੰਨੇ ਵੀ ਲੋਕ ਰਹਿੰਦੇ ਆ ਇੱਥੇ ਭਾਈਚਾਰੇ ਦੇ ਹਨਾ, ਉਹਨਾਂ ਦਾ ਏਕਾ ਬਹੁਤ ਹੈਗਾ। ਤੇ ਚੰਗੀਆਂ ਜ਼ਮੀਨਾਂ ਇੱਥੇ ਲੋਕਾਂ ਕੋਲੇ, ਮਿਹਨਤ ਕਰਨ ਵਾਲੇ ਬੰਦੇ ਹਨਾ ਜਿਹੜੇ, ਉਹਨਾਂ ਨੂੰ ਇੱਥੇ ਕੋਈ ਮਾੜਾ ਨਹੀਂ ਹੈਗਾ। ਜੇ ਕੋਈ ਵੀਰ ਭਰਾ ਪੰਜਾਬ ਤੋਂ ਇੱਥੇ ਆਉਣਾ ਵੀ ਚਾਹੁੰਦਾ ਹਨਾ, ਕੁਛ ਬੰਦੇ ਜਿਵੇਂ ਹੁਣ ਆਪਣੇ ਕੈਨੇਡਾ ਨੂੰ ਜਾਂਦੇ ਆਪਾਂ, ਤਾਂ ਜੇ ਉਧਰ ਵੀ ਚਲੋ ਵਧੀਆ ਸਾਰਾ ਕੁਛ ਹੈ ਨਾ, ਤੇ ਇੱਧਰ ਆਉਣਾ ਤਾਂ ਇੱਧਰ ਵੀ ਕੋਈ ਮਾੜਾ ਨਹੀਂ ਹੈਗਾ ਗਾ। ਤੇ ਇੱਧਰ ਸਾਰਾ ਸਿਸਟਮ ਵਧੀਆ ਹੈਗਾ, ਕਿਉਂਕਿ ਪੈਲੀ ਰੇਟ ਬਰਾਬਰ ਹੀ ਹੈਗਾ, ਓਨੇ ਦੇ ਵੱਟੇ ਓਨੇ ਪੈਲੀ ਆਊਗੀ। ਪਰ ਇੱਥੇ ਪਾਣੀ ਦਾ ਸਿਸਟਮ ਜ਼ਿਆਦਾ, ਹੁਣ ਜਿਵੇਂ ਆਪਣੇ ਪਾਣੀ ਡੂੰਘੇ ਹੋ ਰਹੇ ਆ ਤਾਂ ਉਹ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਹੋ ਸਕਦੀ ਹੈ ਕਿ ਪਾਣੀ ਘਟ ਜਾਣ ਜਾਂ ਕੁਛ ਵੀ ਹੋ ਜੇ। ਤਾਂ ਪਰ ਇੱਧਰ ਜਿਹੜਾ ਸਿਸਟਮ ਹੈਗਾ, ਇਹ ਪਾਣੀ ਪੂਣੀ ਦੀ ਕੋਈ ਚੱਕਰ ਵਾਲੀ ਗੱਲ ਹੈ ਨਹੀਂ ਇੱਥੇ। ਵਧੀਆ ਇੱਥੇ ਬਾਗ ਵਗੈਰਾ, ਬਾਗਬਾਨੀ ਕਰਨੀ ਜਿਹਨੇ ਉਹਦੇ ਲਈ ਵਧੀਆ, ਮਿਹਨਤੀ ਬੰਦੇ ਲਈ ਚਲੋ ਜਿੱਥੇ ਵੀ ਕੰਮ ਕਰਨਾ ਉੱਥੇ ਵਧੀਆ ਹੁੰਦਾ ਹਨਾ। ਤਾਂ ਇੱਥੇ ਚੰਗੇ ਚੰਗੇ ਆਪਣੇ ਪੰਜਾਬੀ ਵੀਰਾਂ ਨੇ ਹਨਾ ਫਾਰਮ ਹਾਊਸ ਬਣਾਏ ਹੋਏ ਨੇ, ਤੇ ਪੰਜਾਬ ਹੀ ਇੱਕ ਤਰ੍ਹਾਂ ਦਾ ਮਿੰਨੀ ਪੰਜਾਬ ਹੀ ਨੂੰ ਕਹਿ ਸਕਦੇ ਹੈਗੇ। ਤੇ ਪੂਰਾ ਬਈ ਜੀ ਲੱਗਦਾ, ਕੁਦਰਤ ਦੇ ਨੇੜੇ ਆ, ਮਾਹੌਲ ਬਹੁਤ ਵਧੀਆ ਹੈਗਾ ਤੇ ਸ਼ੁੱਧ ਹਵਾ, ਸ਼ੁੱਧ ਪਾਣੀ, ਮਤਲਬ ਪੂਰਾ ਜੀ ਲੱਗਦਾ ਹੈਗਾ ਕੰਮ ਦੇ ਵਿੱਚ ਹਨਾ ਇੱਥੇ। ਤੇ ਘੈਂਟ ਮਾਹੌਲ ਹੈਗਾ। ਹੁਣ ਇਸ ਰੁੱਤ ਅਸੀਂ ਆਏ ਹੋਏ ਹਾਂ, ਠੰਡ ਠੀਕ ਠਾਕ ਜੀ ਹੈਗੀ ਹੈਗੀ, ਮਤਲਬ ਸੋਹਣਾ ਮਾਹੌਲ ਆ, ਹਵਾ ਵਗ ਰਹੀ ਹੈਗੀ ਤੇ ਕੋਈ ਗਰਮੀ ਵਾਲੀ ਗੱਲਬਾਤ ਨਹੀਂ ਹੈ। ਜਿਵੇਂ ਨਾਰਮਲ UP ਦੇ ਵਿੱਚ ਥੋੜ੍ਹੀ ਜਿਹੀ ਗਰਮੀ ਹੈਗੀ, ਤਾਂ ਆਹ ਜਿਹੜਾ ਏਰੀਆ ਇੱਥੇ ਉਵੇਂ ਗਰਮੀ ਨਹੀਂ ਹੈਗੀ ਗੀ, ਇੱਥੇ ਵਧੀਆ ਟੈਂਪਰੇਚਰ ਵੀ। ਤੇ ਇਸ ਵਕਤ ਇੱਥੇ ਕਮਾਦ ਵੀ ਲੱਗਿਆ ਹੋਇਆ ਤੇ ਸਰ੍ਹੋਂ ਦੇ ਫੁੱਲ ਖਿੜੇ ਹੋਏ ਆ, ਤੋਰੀਏ ਦੇ ਫੁੱਲ ਜਿਹੜੇ ਹੈਗੇ ਆ ਖਿੜੇ ਹੋਏ ਆ ਹਨਾ। ਤਾਂ ਇੱਥੇ ਪਾਣੀ ਦਾ ਤੁਸੀਂ ਦੇਖ ਲਓ, ਨਲਕੇ ਅੱਜ ਵੀ ਲੱਗੇ ਹੋਏ ਆ ਇੱਥੇ। ਆਹ ਨਲਕਾ ਹੈਗਾ ਤੇ ਨਲਕਾ ਅੱਜ ਵੀ ਚੱਲਦਾ ਹਨਾ, ਪਾਣੀ ਡੁੱਲਿਆ ਹੋਇਆ ਤੁਸੀਂ ਦੇਖ ਵੀ ਸਕਦੇ ਆ ਇੱਥੇ। ਇਹ ਨਲਕਾ ਅੱਜ ਵੀ ਚੱਲਦਾ, ਲੋਕ ਗੇੜਦੇ ਆ ਤੋਂ ਪਾਣੀ ਪੀਂਦੇ ਆ, ਕੋਈ ਇੱਥੇ ਫਿਲਟਰ ਲਾਉਣ ਦੀ ਲੋੜ ਨਹੀਂ ਹੈ। ਇਹੀ ਲੋਕ ਪਾਣੀ ਪੀਂਦੇ ਆ ਇੱਥੋਂ, ਵੀ ਇਹ ਨਹੀਂ ਕੋਈ ਫਿਲਟਰ ਵਾਲਾ ਪਾਣੀ ਨਹੀਂ ਪੀਂਦੇ ਜਾਂ ਬੋਤਲਾਂ ਵਾਲਾ ਪਾਣੀ ਨਹੀਂ ਪੀਂਦੇ, ਇੱਥੋਂ ਹੀ ਭਰ ਕੇ ਲੋਕ ਇੱਥੇ ਪਾਣੀ ਪੀਂਦੇ ਹੈਗੇ। ਫਿਲਟਰਾਂ ਦੇ ਤਾਂ ਇੱਥੇ ਬਹੁਤ ਬੰਦੇ ਕਹਿੰਦੇ ਕਿ ਅਸੀਂ ਫਿਲਟਰ ਲਾਏ ਨਹੀਂ, ਅਸੀਂ ਲਾਉਣੇ ਹੀ ਨਹੀਂ ਹੈਗੇ, ਉਹ ਮਤਲਬ ਨਾਰਮਲ ਪਾਣੀ ਹੀ ਪੀਂਦੇ ਹੈਗੇ। ਵਧੀਆ ਜਗ੍ਹਾ ਹੈਗੀ, ਕੋਈ ਵੀ ਵੀਰ ਹਨਾ ਇੱਥੇ ਆਉਣ ਵਾਲਾ ਤਾਂ ਉਹ ਜ਼ਰੂਰ ਆ ਸਕਦਾ ਹਨਾ, ਜ਼ਮੀਨ ਲੈਣੀ ਆ ਲੈ ਸਕਦੇ। ਤੇ ਬਾਕੀ ਵੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੇ ਸੁਝਾਅ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਣੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਆਪਾਂ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।